ਕੋਈ ਇੱਥੇ ਦਰਦ ਹੈ ਤੁਹਾਨੂੰ ਕੋਈ ਹੈ? ਵਿੱਚ ਵਿੱਚ ਹੁੰਦਾ ਹੈ। ਜ਼ੋਰ ਦੀ ਕੁੱਟੋ, ਹੋਰ ਜ਼ੋਰ ਦੀ। ਹਾਂ, ਇੱਧਰੋਂ ਕੁੱਟੋ ਜ਼ੋਰ ਦੀ। ਚਲੋ ਬਸ। ਹੋਰ ਕੋਈ ਸ਼ੂਗਰ, ਬਲੱਡ ਪ੍ਰੈਸ਼ਰ? ਅੱਛਾ, ਹੋਰ ਕੋਈ ਸਾਹ ਸੂਹ ਤਾਂ ਨਹੀਂ ਚੜਦਾ ਹੈ? ਸਾਹ ਲਵੋ।
ਨਹੀਂ, ਦੋਰਾਹਾ ਮੇਰਾ ਏਰੀਆ ਨਹੀਂ ਹੈ। ਨਹੀਂ ਸਰ।
ਈਐਨਟੀ ਦਾ ਜਦੋਂ ਉਹਦਾ ਨੱਕ ਦਾ ਆਪਰੇਸ਼ਨ ਕਰਨ ਲੱਗਦੇ, ਉਹਦਾ ਬੀਪੀ ਵੱਧ ਜਾਂਦਾ, ਉਹਨੂੰ ਕਿਹੜੇ ਦਿਨ ਭੇਜਣਾ ਹਸਪਤਾਲ? ਕੱਲ੍ਹ ਨੂੰ ਭੇਜ।
ਠੀਕ ਹੈ। ਹੈਲੋ, ਹੈਲੋ। ਲੋਕਾਂ ਨੂੰ।
ਅੱਛਾ, ਓਕੇ, ਅੱਛਾ, ਪ- ਪੈਲਸ ਵੱਲੋਂ ਲਗਾਇਆ ਗਿਆ।
ਸ਼ੂਗਰ ਚੈੱਕ ਕਰਾਉਣਾ।
ਸ਼ੂਗਰ ਨਹੀਂ ਚੈੱਕ ਕਰਾਉਣਾ।
ਸਰ, ਅੱਜ ਜਿਹੜਾ ਖੰਨਾ ਦੇ ਵਿੱਚ ਜਿਹੜਾ ਕੈਂਪ ਲਗਾਇਆ ਗਿਆ ਹੈ ਤੁਹਾਡੇ ਵੱਲੋਂ, ਸਰ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਸਾਡਾ ਜੋ ਡ੍ਰੀਮ ਐਂਡ ਬਿਊਟੀ ਚੈਰੀਟੇਬਲ ਟਰਸਟ ਹੈ, ਜੋ ਕਿ ਸਾਡੇ ਚੇਅਰਮੈਨ ਸ਼੍ਰੀ ਅਨਿਲ ਕੇ ਮੋਂਗਾ ਜੀ, ਉਹਨਾਂ ਦਾ ਇਨੀਸ਼ੀਏਟਿਵ ਹੈ। ਇਹ ਬਹੁਤ ਸਾਲਾਂ ਤੋਂ ਇੱਕ ਕਰਮਾ ਹੈਲਥ ਕੇਅਰ ਪ੍ਰੋਜੈਕਟ ਦੇ ਅਧੀਨ ਸਲਮਸ ਔਰ ਜ਼ਰੂਰਤਮੰਦਾਂ ਨੂੰ ਉਹਨਾਂ ਦੇ ਕੋਲ ਪਹੁੰਚ ਕੇ ਮੈਡੀਕਲ ਏਡ ਪ੍ਰੋਵਾਈਡ ਕਰਦੇ ਹੈ। ਸਾਡਾ ਇਹ ਪ੍ਰੋਜੈਕਟ ਹੈ ਕਿ ਲੋਕਾਂ ਨੂੰ ਸਾਡੇ ਕੋਲ ਨਾ ਆਉਣਾ ਪਏ, ਅਸੀਂ ਲੋਕਾਂ ਕੋਲ ਤੁਰ ਕੇ ਜਾਈਏ। ਸਾਡੀਆਂ ਡੇਲੀ ਚਾਰ ਤੋਂ ਪੰਜ ਐਂਬੂਲੈਂਸਸ ਨਿਕਲਦੀਆਂ, ਜਿਹਦੇ ਨਾਲ ਡਾਕਟਰ ਔਰ ਨਰਸਿੰਗ ਸਟਾਫ ਜਾਂਦਾ ਹੈ ਔਰ ਜਾ ਕੇ ਉਹਨਾਂ ਨੂੰ free consultation plus medicine provide ਕਰਦਾ ਹੈ। ਇਹ ਸਾਡਾ ਬਹੁਤ ਲੰਬੇ ਚਿਰ ਤੋਂ ਪ੍ਰੋਜੈਕਟ ਚੱਲ ਰਿਹਾ ਹੈ। ਇਸ ਤੋਂ ਵੱਧ ਕੇ ਅਸੀਂ ਹੁਣ ਜੋ ਨੈਕਸਟ ਇਨੀਸ਼ੀਏਟਿਵ ਲਿਆ ਹੈ ਕਿ ਅਸੀਂ ਇਹ ਮਹਿਸੂਸ ਕੀਤਾ ਹੈ ਕਿ ਜੋ ਮੈਡੀਕਲ ਦੀ ਕਾਸਟ ਹੈ, ਯਾਨੀ ਕਿ ਸਰਜਰੀ ਵਗੈਰਾ ਦੀ ਕਾਸਟ ਹੈ, ਉਹ ਬਹੁਤ ਮਹਿ- ਮਹਿੰਗੀ ਹੁੰਦੀ ਜਾ ਰਹੀ ਹੈ ਔਰ ਜੋ ਜ਼ਰੂਰਤਮੰਦ ਆਦਮੀ ਹੈ, ਉਹਦੇ ਕੋਲ ਇੰਨਾ ਸਾਧਨ ਹੀ ਨਹੀਂ ਹੈ ਕਿ ਉਹ ਸਰਜਰੀ ਕਰਾ ਸਕੇ। ਤੇ ਅਸੀਂ ਇਸ ਕਰਕੇ ਇਸ ਇਨੀਸ਼ੀਏਟਿਵ ਨੂੰ ਹੋਰ ਅੱਗੇ ਵਧਾਉਣ ਕਰਕੇ ਤਕਰੀਬਨ ਦਸ ਹੋਰ ਹਸਪੀਟਲ ਨਾਲ ਅਸੀਂ ਐਮਓਯੂ ਕੀਤਾ ਹੈ, ਜਿਹਦੇ ਨਾਲ ਕਿ ਉਹ ਇਹਨਾਂ ਨੂੰ ਸਾਰਿਆਂ ਨੂੰ ਸਬਸਿਡਾਈਜ਼ ਰੇਟ ਤੇ, ਯਾਨੀ ਕਿ ਈਵਨ ਮਾਰਕੀਟ ਰੇਟ ਤੋਂ ਅਹ, ਚਾਲੀ ਪਰਸੈਂਟ, ਤੀਹ ਪਰਸੈਂਟ ਉਸ ਰੇਟ ਤੇ ਇਹਨਾਂ ਨੂੰ ਸਰਜਰੀ ਕਰਕੇ ਦੇ ਰਹੇ ਹਾਂ। ਉਹ ਸਰਜਰੀ ਕਰਾਉਣ ਤੋਂ ਬਾਅਦ ਵੀ ਅਸੀਂ ਉਹਦੇ ਇਲਾਵਾ ਵੀ ਜੋ ਆਦਮੀ ਅਫੋਰਡ ਨਹੀਂ ਕਰ ਸਕਦਾ, ਉਹਦੇ ਵਿੱਚ ਵੀ ਅਸੀਂ ਆਪਣੇ ਵੱਲੋਂ ਵੀ ਕੰਟਰੀਬਿਊਟ ਕਰ ਰਹੇ ਹਾਂ। ਕੰਟਰੀਬਿਊਟ ਕਰਨ ਤੋਂ ਇਲਾਵਾ ਅਸੀਂ ਜੋ ਉਹਨਾਂ ਨੂੰ ਮੈਡੀਸਿਨ ਦਾ ਪੈਕੇਜ ਪਲੱਸ ਉਹਨਾਂ ਲਈ ਜੋ ਆਫਟਰ ਕੇਅਰ ਵਾਸਤੇ ਜੋ ਡਾਈਟ ਔਰ ਜੋ ਉਹਨਾਂ ਨੂੰ ਚਾਹੀਦੀਆਂ ਚੀਜ਼ਾਂ, ਉਹ ਵੀ ਅਸੀਂ ਐਜ਼ ਅ ਪੈਕੇਜ ਪ੍ਰੋਵਾਈਡ ਕਰ ਰਹੇ ਹਾਂ। ਸਾਡਾ ਏਮ ਇਹ ਹੈ ਕਿ ਜੋ ਗਰੀਬ ਆਦਮੀ ਹੈ, ਜੋ ਕਿ ਜਿਨ੍ਹਾਂ ਨੂੰ ਇੱਥੇ ਸਰਜਰੀ ਜਾਂ ਇਹਨਾਂ ਪ੍ਰੋਬਲਮ ਆਉਂਦੀਆਂ ਨੇ, ਉਹਨਾਂ ਨੂੰ ਉਹਨਾਂ ਦਾ ਨਿਵਾਰਨ ਹੋ ਸਕੇ ਤਾਂ ਕਿ ਉਹ ਲੋਕ ਇਲਾਜ ਦੇ ਵਜ੍ਹਾ ਨਾਲ ਆਪਣੀ ਹੈਲਥ ਨਾ ਖਰਾਬ ਕਰਨ ਜਾਂ ਨੁਕਸਾਨ ਨਾ ਹੋਏ।
ਸਰ, ਅੱਜ ਦੇ ਜਿਹੜੇ ਕੈਂਪ ਵਿੱਚ ਕਿਹੜੀ ਕਿਹੜੀ ਸਹੂਲਤਾਂ ਮਰੀਜ਼ਾਂ ਨੂੰ ਦਿੱਤੀਆਂ ਗਈਆਂ?
ਇਹਦੇ ਵਿੱਚ ਬੇਸਿਕਲੀ ਅਸੀਂ ਅੱਜ ਇਹ ਕੀਤਾ ਸੀ ਆਈ ਵਾਲਾ, ਕਿ ਅੱਖਾਂ ਵਾਲਾ, ਕਿਉਂਕਿ ਦੇਖੋ ਅ- ਅੱਖਾਂ ਦੀ ਅੱਜਕੱਲ ਬਿਮਾਰੀ ਬਹੁਤ ਜ਼ਿਆਦਾ ਵੱਧ ਗਈ ਹੈ, ਠੀਕ ਹੈ ਜੀ। ਔਰ ਆਈ ਕੇਅਰ ਤੁਹਾਨੂੰ ਪਤਾ ਹੈ ਕਿ ਮਹਿੰਗਾ ਵੀ ਹੈ, ਪਲੱਸ ਜਿੱਥੇ ਵੀ ਹੈ ਬਹੁਤ ਮਹਿੰਗੇ ਮਹਿੰਗੇ ਹਸਪੀਟਲ ਹੋ ਗਏ ਹੈ। ਅਸੀਂ ਆਈ ਕੇਅਰ ਵਾਸਤੇ ਅੱਜ ਇੱਕ ਕੀਤਾ ਹੈ। ਨੈਕਸਟ ਇਨੀਸ਼ੀਏਟਿਵ ਕੀਤਾ ਹੈ ਆਰਥੋ। ਤੁਹਾਨੂੰ ਪਤਾ ਹੈ ਅੱਜਕੱਲ ਜੋੜਾਂ ਦੀ ਪ੍ਰੋਬਲਮ ਕਾਮਨ ਹੈ, ਕਿਉਂਕਿ ਪਾਣੀ ਦੀ ਵਜ੍ਹਾ ਨਾਲ ਔਰ ਲਾਈਫ ਸਟਾਈਲ ਦੀ ਵਜ੍ਹਾ ਨਾਲ ਪਾ- ਇਹ ਜਿਹੜੀ ਜੋੜਾਂ ਦੀ ਪ੍ਰੋਬਲਮ ਹੈ ਬਹੁਤ ਜ਼ਿਆਦਾ ਵੱਧ ਚੁੱਕੀ ਹੈ। ਇਸ ਕਰਕੇ ਆਰਥੋ ਦਾ ਵੀ ਪ੍ਰਬੰਧ ਕੀਤਾ ਹੈ। ਇਹਨਾਂ ਦੇ ਵਿੱਚੋਂ ਆਇਡੈਂਟੀਫਾਈ ਕਰਾਂਗੇ ਅਗਰ ਕੋਈ ਸਰਜਰੀ ਵਾਸਤੇ ਹੋਣਗੇ। ਇਸ ਤੋਂ ਇਲਾਵਾ ਨਾਰਮਲ ਮੈਡੀਕਲ ਔਰ ਅ, ਜੋ ਹਾਰਟ ਰਿਲੇਟਡ ਜਨਰਲ ਮੈਡੀਸਿਨ ਵਾਲੇ ਹੈ, ਉਹ ਸਾਰੇ ਕੇਸਿਸ ਵੀ ਅਸੀਂ ਰਿਪਰੈਜ਼ੈਂਟ ਕਰ ਰਹੇ ਹਾਂ।
ਡਾਕਟਰ ਸਾਹਿਬ, ਅੱਜ ਖੰਨਾ ਦੇ ਵਿੱਚ ਮੈਡੀਕਲ ਚੈੱਕਅਪ ਕੈਂਪ ਲਗਾਇਆ ਗਿਆ ਹੈ ਤੇ ਕੀ ਕਹਿਣਾ ਚਾਹੁੰਦੇ ਹੋ ਇਸ ਸੰਬੰਧੀ ਫਿਰ?
ਅਸੀਂ ਇਹ ਮੈਡੀਕਲ ਕੈਂਪ ਜਿਹੜਾ ਹੈ, ਲਗਭਗ ਹਰ ਸਲਮ ਏਰੀਆ 'ਚ ਪਲਾਨ ਕੀਤਾ ਹੋਇਆ ਹੈ ਵੀ ਅਸੀਂ ਸਲਮ ਏਰੀਆ 'ਚ ਇੱਕ ਮੈਡੀਕਲ ਕੈਂਪ ਲਗਾਉਣਾ ਹੈ, ਜਦੋਂ ਕਿ ਅਸੀਂ ਆਲਰੇਡੀ ਵੀ ਪੰਜ ਸਲਮ ਏਰੀਆ 'ਚ ਕੈਂਪ ਲਗਾ ਰਹੇ ਹਾਂ ਔਰ ਮੈਡੀਸਨ ਫ੍ਰੀ ਦੇ ਰਹੇ ਹਾਂ, ਮੈਡੀਸਨ ਚੈੱਕਅਪ ਵੀ ਕਰ ਰਹੇ ਹਾਂ। ਲੇਕਿਨ ਜਿਸ ਤਰ੍ਹਾਂ ਕਿ ਸਾਡੇ ਅਨਿਲ ਜਿਹੜੇ ਚੇਅਰਮੈਨ ਸਾਹਿਬ ਨੇ, ਉਹਨਾਂ ਦੀ ਡਾਇਰੈਕਸ਼ਨ ਹੈ ਕਿ ਜਿਹੜਾ ਸਲਮ ਏਰੀਆ ਦੇ ਵਿੱਚ ਇੰਨੇ ਪੇਸ਼ੈਂਟ ਦੇਖ ਰਹੇ, ਉਹ 'ਚੋਂ ਜਿਹੜੇ ਸਰਜਰੀ ਕੇਸਿਸ ਨੇ, ਜ਼ਰੂਰਤਮੰਦ ਨੇ, ਜਿਹੜੇ ਅਫੋਰਡ ਨਹੀਂ ਕਰ ਪਾ ਰਹੇ, ਜਿਸ ਤਰ੍ਹਾਂ ਕਿ ਹੁਣੇ ਦੱਸਿਆ ਕਿ ਇੰਨੇ ਹਾਇਰ ਜਿਹੜਾ ਰੇਟਸ ਦੇ ਉੱਪਰ ਨਹੀਂ ਕਰਵਾਉਂਦੇ, ਤੇ ਅਸੀਂ ਉਹਨੂੰ ਸਬਸਿਡਾਈਜ਼ ਰੇਟ ਦੇ ਉੱਪਰ ਕਰਵਾ ਰਹੇ ਹਾਂ। ਔਰ ਉਹ ਸਬਸਿਡਾਈਜ਼ ਰੇਟ ਦੇ ਵਿੱਚ ਵੀ ਅਗਰ ਕੋਈ ਪ੍ਰੋਬਲਮ ਲੱਗਦੀ ਹੈ, ਉਹਨੂੰ ਕੋਈ ਹੋਰ ਫਾਈਨੈਂਸ਼ੀਅਲੀ ਏਡ ਦੇਣੀ ਹੁੰਦੀ ਹੈ, ਅਸੀਂ ਚੇਅਰਮੈਨ ਸਾਹਿਬ ਦੇ ਜੋ ਵੀ ਡਾਇਰੈਕਸ਼ਨ ਹੁੰਦੀ ਹੈ, ਅਸੀਂ ਉਹਨੂੰ ਹੋਰ ਵੀ ਐਡੀਸ਼ਨਲ ਹੈਲਪ ਵੀ ਕਰ ਸਕਦੇ ਹਾਂ। ਜਿਸ ਤਰ੍ਹਾਂ ਪੋਸਟ ਆਪਰੇਟਿਵ ਤੋਂ ਬਾਅਦ ਵੀ ਜਿਹੜਾ ਉਹਦਾ ਕੋਈ ਡਾਈਟ ਦਾ ਹੁੰਦਾ ਹੈ, ਉਹਨੂੰ ਮੇਨਟੇਨੈਂਸ ਹੈ ਪੰਦਰਾਂ ਪੰਦਰਾਂ ਦਿਨ ਦੀ, ਮਹੀਨੇ ਮਹੀਨੇ ਦੀ ਵਾਸਤੇ ਵੀ ਅਸੀਂ ਹਾਈ ਪ੍ਰੋਟੀਨ ਡਾਈਟ ਹੈ ਜਾਂ ਉਹਨੂੰ ਕੋਈ ਆਇਰਨ ਦੇਣਾ, ਕੈਲਸ਼ੀਅਮ ਦੇਣਾ ਜਾਂ ਜਿਸ ਤਰ੍ਹਾਂ ਦੇ ਵੀ ਹੈ, ਉਹ ਅਸੀਂ ਪ੍ਰੋਵਾਈਡ ਕਰਦੇ ਹਾਂ ਫ੍ਰੀ ਆਫ ਕਾਸਟ। ਇਹ ਸਾਡਾ ਰੈਗੂਲਰ ਪ੍ਰੋਸੈਸ ਸ਼ੁਰੂ ਹੋ ਚੁੱਕਾ ਹੈ। ਅਸੀਂ ਮੇਰਾ ਖਿਆਲ ਪਿਛਲੇ ਮਹੀਨੇ ਵੀ ਕਰੀਬ ਕਰੀਬ ਬਾਈ ਸਰਜਰੀਜ਼ ਕਰ ਚੁੱਕੇ ਹੋਏ ਹਾਂ ਤੇ ਹੁਣ ਵੀ ਸਾਡੀਆਂ ਕਰੀਬ ਕਰੀਬ ਪੰਦਰਾਂ ਵੀਹ ਸਰਜਰੀ ਸਾਡੀ ਇਸ ਅਗਸਤ ਮਹੀਨੇ ਦੀਆਂ ਵੀ ਹੋ ਚੁੱਕੀਆਂ ਨੇ, ਤੇ ਜਿਹੜੀਆਂ ਕਿ ਕਾਫੀ ਮਿਨੀਮਮ ਰੇਟ ਦੇ ਉੱਤੇ ਹੁੰਦੀਆਂ। ਹੋਰ ਵੀ ਕੋਈ ਬਲੱਡ ਟੈਸਟ ਕਹਿੰਦਾ ਨਾਲ ਫ੍ਰੀ ਕਰਵਾ ਦਿਓ, ਉਹ ਵੀ ਅਸੀਂ ਕੋਸ਼ਿਸ਼ ਹੁੰਦੀ ਹੈ ਕਿ ਸਬਸਿਡਾਈਜ਼ ਰੇਟ ਦੇ ਉੱਤੇ ਕਰਵਾ ਦਈਏ, ਜਾਂ ਦੇਣੇ ਹੀ ਪੈਣ ਤੇ ਸਾਡਾ ਜਿਹੜਾ ਟਰਸਟ ਹੈ ਉਹ ਪੈਸੇ ਪੇ ਕਰਦਾ। ਤੇ ਅਸੀਂ ਚਾਹਾਂਗੇ ਕਿ ਜਿਹੜਾ ਇਸ ਏਰੀਆ 'ਚ ਗੁਰਦੁਆਰਾ ਸਾਹਿਬ ਦੇ ਨਾਲ ਲੰਗਰ ਹਾਲ 'ਚ ਅੱਜ ਇਸ ਤਰ੍ਹਾਂ ਲੱਗਾ ਹੈ ਮਾਡਲ ਟਾਊਨ ਖੰਨਾ 'ਚ ਕੈਂਪ, ਇਸ ਤਰ੍ਹਾਂ ਸਾਰੇ ਹੀ ਸਾਨੂੰ ਬੜਾ ਸਹਿਯੋਗ ਕੀਤਾ ਹੈ ਮੁਹੱਲੇ ਵਾਲਿਆਂ ਨੇ, ਪ੍ਰਧਾਨ ਜੀ ਨੇ। ਅੱਗੇ ਤੋਂ ਵੀ ਅਸੀਂ ਇਹ ਤੁਹਾਨੂੰ ਹੈਲਪ ਕਰਾਂਗੇ। ਔਰ ਮੋਸਟ ਪ੍ਰੋਬੇਬਲੀ ਉਹ ਚਾਹੁੰਦੇ ਆ ਕਿ ਹਰ ਮਹੀਨੇ ਕੋਈ ਨਾ ਕੋਈ ਸਾਨੂੰ ਇਸ ਤਰ੍ਹਾਂ ਦਾ ਕੈਂਪ ਮੈਨੇਜ ਅਸੀਂ ਤੁਹਾਨੂੰ ਕਰ ਦਿਆ ਕਰਾਂਗੇ, ਤੁਸੀਂ ਆ ਕੇ ਆਪਣੀ ਟੀਮ ਦੇ ਨਾਲ ਮਤਲਬ ਸਾਨੂੰ ਦੇਖ ਚੈੱਕਅਪ ਕਰ ਦਿਆ। ਉਹਦੇ ਨਾਲ ਮਤਲਬ ਸਾਡਾ ਕਾਫ ਹੈ।
ਸਾਡੇ ਅੱਜ ਦਾ ਕੈਂਪ ਜਿਹੜਾ ਆਈ ਦਾ ਸੀ, ਆਈ ਦੇ ਕੋਈ ਫੰਡਲ ਫੰਡਸ ਐਗਜ਼ਾਮੀਨੇਸ਼ਨ ਕੀਤਾ ਗਿਆ, ਉਹਦੇ ਚ ਕੈਟਰੈਕਟ ਚੈੱਕਅਪ ਕੀਤਾ ਗਿਆ। ਕੈਟਰੈਕਟ ਸਰਜਰੀ ਵਾਲੇ ਕੇਸਿਸ ਜਿਹੜੇ ਆ, ਸਕਰੀਨਿੰਗ ਹੋ ਚੁੱਕੇ ਨੇ। ਜਿੰਨੇ ਵੀ ਕੇਸਿਸ ਹੋਣਗੇ, ਬਿਲਕੁਲ ਨੋਮੀਨਲ ਰੇਟ ਦੇ ਉੱਪਰ ਉਹਨਾਂ ਦੀ ਸਰਜਰੀ ਹੋਏਗੀ। ਜਿਹੜੇ ਉਹ ਵੀ ਜਿਹੜਾ ਨਹੀਂ ਅਫੋਰਡ ਕਰਨਗੇ, ਉਹਨਾਂ 'ਚ ਵੀ ਅਸੀਂ ਹੈਲਪਫੁਲ ਹੋਵਾਂਗੇ। ਹੋਰ ਕੋਈ ਜਨਰਲ ਸਰਜਰੀ ਦਾ ਵੀ ਹੋਣੀ, ਸਾਡੇ ਚਾਰ ਪੰਜ ਕੇਸ ਕੋਲੀਸਿਸਟੈਕਟਮੀ ਦੇ ਨਿਕਲ ਗਏ। ਕੋਲੀਸਿਸਟਾਈਟ ਗਾਲ ਬਲੈਡਰ ਸਟੋਨ ਹੈ, ਇੱਕ ਰੀਨਲ ਸਟੋਨ ਦਾ ਕੇਸ ਆਇਆ ਹੁਣੇ ਸਾਡੇ ਕੋਲ। ਜਿੰਨੇ ਵੀ ਹੈ, ਹੋਰ ਦੋ ਚਾਰਾਂ ਦੇ ਨਾਂ ਲਿਖਾਏ ਨੇ ਔਰ ਡਿਜ਼ਰਵਿੰਗ ਨੇ ਤੇ ਉਹਨਾਂ ਨੂੰ ਅਸੀਂ ਨੋਟ ਕਰ ਲਿਆ। ਅਸੀਂ ਉਹਨਾਂ ਨੂੰ ਫਾਲੋ ਅਪ ਕਰਕੇ ਉਹਨਾਂ ਦੀਆਂ ਸਰਜਰੀਜ਼ ਕਰਾਵਾਂਗੇ।